ਮਾਧਵੇ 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 ਮਾਧਵੇ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਮਾਧਵੇ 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 ਮਾਧਵੇ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰੇ ਕਬਨ ਸਿਉ ਜੋਰੈ, ਤੁਮ ਸਿਉ ਤੋਰੇ ਕਬਨ ਸਿਉ ਜੋਰੈ। ਮਾਧਵੇ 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 ਮਾਧਵੇ, ਤੁਮ ਨਾ ਤੋਰੋ ਤੋ ਹਮ ਨਹੀਂ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰੇ ਕਬਨ ਸਿਉ ਜੋਰੈ, ਤੁਮ ਸਿਉ ਤੋਰੇ ਕਬਨ ਸਿਉ ਜੋਰੈ। ਮਾਧਵੇ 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 ਮਾਧਵੇ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤਪੈ ਚਕੋਰਾ, ਜੋ ਤੁਮ ਚੰਦ ਤਪੈ ਚਕੋਰਾ, ਜੋ ਤੁਮ ਚੰਦ, ਜੋ ਤੁਮ ਚੰਦ ਤਪੈ ਚਕੋਰਾ। ਮਾਧਵੇ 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 ਮਾਧਵੇ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਜੋ ਤੁਮ ਤੀਰਥ ਤੋ ਹਮ ਜਾਤੀ, ਜੋ ਤੁਮ ਤੀਰਥ, ਜੋ ਤੁਮ ਤੀਰਥ ਤੋ ਹਮ ਜਾਤੀ। ਮਾਧਵੇ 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 ਮਾਧਵੇ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰ ਕਵਨ ਸਿਉ ਜੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਮਾਧਵੇ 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 ਮਾਧਵੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ।
ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੁਮ ਸਿਉ ਜੋਰ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਮਾਧਵੇ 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 ਮਾਧਵੇ, ਤੁਮ ਨਾ ਤੋਰੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ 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 ਹਮ ਨਹੀਂ ਤੋਰੈ। ਮਾਧਵੇ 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 ਮਾਧਵੇ। ਜੈ ਜੈ ਜਾਉ ਤਾਂ ਤੇਰੀ ਸੇਵਾ, ਜੈ ਜੈ ਜਾਉ ਤਾਂ ਤੇਰੀ ਸੇਵਾ, ਤੁਮ ਸਿਉ ਠਾਕੁਰ ਔਰ ਨ ਦੇਵਾ। ਤੁਮ ਸਿਉ ਠਾਕੁਰ ਔਰ ਨ ਦੇਵਾ, ਤੁਮ ਸਿਉ ਠਾਕੁਰ, ਤੁਮ ਸਿਉ ਠਾਕੁਰ ਔਰ ਨ ਦੇਵਾ। ਮਾਧਵੇ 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 ਮਾਧਵੇ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਮਾਧਵੇ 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 ਮਾਧਵੇ। ਤੁਮਰੇ ਭਜਨ ਕਟੇ ਜਮ ਫਾਸਾ। ਤੁਮਰੇ ਭਜਨ ਕਟੇ ਜਮ ਫਾਸਾ। ਭਗਤ ਹੇਤ ਗਾਵੇ ਰਵਿਦਾਸ। ਭਗਤ ਹੇਤ ਗਾਵੇ ਰਵਿਦਾਸ। ਭਗਤ ਹੇਤ, ਭਗਤ ਹੇਤ ਗਾਵੇ ਰਵਿਦਾਸ। ਮਾਧਵੇ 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 ਮਾਧਵੇ। ਤੁਮ ਨਾ ਤੋਰੋ ਤੋ ਹਮ ਨਹੀਂ, ਤੁਮ ਨਾ ਤੋਰੋ ਤੋ ਹਮ ਨਹੀਂ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰ ਕਵਨ ਸਿਉ ਜੋਰੈ। ਤੁਮ ਸਿਉ ਤੋਰ ਕਵਨ ਸਿਉ ਜੋਰੈ। ਮਾਧਵੇ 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 ਮਾਧਵੇ। ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਮੋਹਿ ਨ ਵਿਸਾਰੋ।
ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟੰਤਾ ਜਨਮ ਕੁਪਾਤੀ, ਮੇਰਾ ਕਰਮ ਕੁਟੰਤਾ ਜਨਮ ਕੁਪਾਤੀ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ।
ਰਿਹਾਰੋ ਬਿਪਤ ਜਨ ਕਰੋ ਸੁਪਾਈ, ਰਿਹਾਰੋ ਬਿਪਤ ਜਨ ਕਰੋ ਸੁਪਾਈ, ਚਰਨ ਨ ਚਾਰੋ ਸਰੀਰ ਕਰ ਜਾਈ, ਚਰਨ ਨ ਚਾਰੋ ਸਰੀਰ ਕਰ ਜਾਈ। ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਕਹੁ ਰਵਿਦਾਸ ਪਰੋ ਤੇਰੀ ਸਾਂਭਾ, ਕਹੁ ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰ ਨ ਵਿਲਾਮਾ, ਬੇਗ ਮਿਲੋ ਜਨ ਕਰ ਨ ਵਿਲਾਮਾ, ਮੋਹਿ ਨ ਵਿਸਾਰੋ ਮੈਂ ਜਨ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਵਾਹਿਗੁਰੂ। ਮੋਹਿ ਨ ਵਿਸਾਰੋ, ਮੈਂ ਜਨ ਤੇਰਾ, ਰਾਮ ਗੁਸਈਆ ਜੀ ਕੇ ਜੀਵਨਾ। ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਮਹਾਰਾਜ ਦੀ ਬਾਣੀ ਦਾ ਸ਼ਬਦ ਸਰਵਣ ਕੀਤਾ। ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਪ ਸਾਰੀ ਸੰਗਤ ਨੇ ਬਹੁਤ ਹੀ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਯਕੀਨ ਦੇ ਨਾਲ ਮਨਾਉਣ ਦਾ ਯਤਨ ਕੀਤਾ। ਜਿਨ੍ਹਾਂ ਜਿਨ੍ਹਾਂ ਸੇਵਕਾਂ ਨੇ ਮਨ ਕਰਕੇ, ਸ਼ਰਧਾ ਕਰਕੇ, ਭਾਵਨਾ ਕਰਕੇ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ, ਉਹਦੇ ਵਿੱਚ ਆਪਣਾ ਆਪਣਾ ਸਹਿਯੋਗ ਪਾਇਆ। ਗੁਰੂ ਮਹਾਰਾਜ ਪਰਮਾਤਮਾ ਜਿਹੜਾ ਨਾ ਉਹ ਬੜਾ ਬੇਅੰਤ ਹੈ। ਸਾਡੀ ਸੋਚ, ਸਾਡੀ ਸਮਝ, ਸਾਡੀ ਹਰ ਚੀਜ਼ ਇੱਕ ਅਲੱਗ ਹੈ। ਜਦੋਂ ਉਸੇ ਚੀਜ਼ ਨੂੰ ਲੈ ਕੇ ਅਸੀਂ ਰੱਬ ਨੂੰ ਐਕਸਪਲੇਨ ਕਰਨ ਲੱਗਦੇ ਹਾਂ ਨਾ, ਤੇ ਉਹ ਵੀ ਪੂਰਾ ਦਾਇਰੇ 'ਚ ਕਰ ਲੈਂਦੇ ਹਾਂ। ਜਿਹੜਾ ਰੱਬ ਹੈ ਨਾ, ਉਹਦੀ ਬੇਅੰਤਤਾ ਨੂੰ ਨਾਮਦੇਵ ਜੀ ਕਹਿੰਦੇ ਆ, ਕਹਿੰਦੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਨਹੀਂ। ਕਹਿੰਦੇ ਸਾਰੀਆਂ ਘਟਾਂ ਦੇ ਵਿੱਚ ਪਰਮਾਤਮਾ ਜਿਹੜਾ ਨਾਮ ਹੈ ਨਾ, ਹਰ ਘਟ ਦੇ ਵਿੱਚ ਹੈ। ਸਭਨੀ ਘਟੀ ਸੋ ਵਸੈ, ਸਹਿ ਬਿਨ ਘਟ ਨਾ ਹੋਏ। ਕਹਿੰਦੇ ਉਹਦੇ ਤੋਂ ਬਗੈਰ ਕੋਈ ਵੀ ਘਟ ਨਹੀਂ ਹੈ, ਕੋਈ ਵੀ ਘਟਾ ਨਹੀਂ, ਕੋਈ ਵੀ ਜਗ੍ਹਾ ਨਹੀਂ ਜਿੱਥੇ ਉਹ ਨਹੀਂ ਹੈ। ਉਹਨੂੰ ਮਹਿਸੂਸ ਕਰਨਾ, ਉਹਨੂੰ ਵੇਖਣਾ, ਉਹਦੇ ਬਾਰੇ ਸਮਝ ਆ ਜਾਵੇ, ਬਸ ਇਹੀ ਹੈ। ਜਦੋਂ ਸਮਝ ਆ ਗਈ ਫਿਰ ਹਰ ਜਗ੍ਹਾ ਤੇ ਨਜ਼ਰ ਆਏਗਾ, ਤੇ ਜਦੋਂ ਨਾ ਸਮਝ ਆਈ ਤੇ ਫਿਰ ਉਹਦੇ ਕੋਲ ਬੈਠ ਕੇ ਵੀ ਸਮਝ ਨਹੀਂ ਆਉਂਦੀ ਵੀ ਅਸੀਂ ਰੱਬ ਦੇ ਕੋਲ ਬੈਠੇ ਹਾਂ। ਸਮਝ ਆਉਣੀ ਬੜੀ ਲਾਜ਼ਮੀ ਹੈ।
ਚਾਹੇ ਕਬੀਰ ਸਾਹਿਬ ਸੀ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਆ, ਉਹਨਾਂ ਨੇ ਉਸ ਸਮੇਂ ਤੇ ਉਸ ਮੌਕੇ ਤੇ ਜੋ ਕੁਝ ਸਮਾਜ 'ਚ ਹੁੰਦਾ ਸੀ, ਉਹਨਾਂ ਕੁਰੀਤੀਆਂ ਬਾਰੇ, ਜੋ ਘਟਨਾਵਾਂ ਨੇ ਉਹਨਾਂ ਬਾਰੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਬਹੁਤ ਸੁੰਦਰ ਵਿਖਿਆਨ ਕੀਤਾ ਹੈ। ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਦੇ ਵਿੱਚ ਉਹਨਾਂ ਦੀ ਬਾਣੀ, ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰ ਨੂੰ ਲਿਆਉਣਾ ਬੜਾ ਜ਼ਰੂਰੀ ਹੈ। ਜਦੋਂ ਉਹਨਾਂ ਦੀ ਸੋਚ ਲੈ ਕੇ ਉਹਨਾਂ ਦੀ ਵਿਚਾਰਧਾਰਾ ਨੂੰ, ਉਹਨਾਂ ਦੇ ਬਖਸ਼ੇ ਹੋਏ ਨਿਯਮਾਂ ਨੂੰ ਆਪਣੇ ਜੀਵਨ 'ਚ ਲੈ ਕੇ ਆਵਾਂਗੇ ਨਾ, ਤਾਂ ਫਿਰ ਸਾਡਾ ਜਨਮ ਦਿਹਾੜਾ ਮਨਾਉਣਾ, ਪ੍ਰਕਾਸ਼ ਦਿਹਾੜਾ ਮਨਾਉਣਾ ਸਫਲਾ ਹੋਵੇਗਾ। ਮਹਾਰਾਜ ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦੇ ਪਰਮਾਤਮਾ ਤੇਰੇ ਵਿੱਚ ਮੇਰੇ ਵਿੱਚ, ਮੇਰੇ ਔਰ ਤੇਰੇ ਵਿੱਚ ਫਰਕ ਕੀ ਹੈ? ਅੱਜ ਅਸੀਂ ਸੰਸਾਰ ਦੀਆਂ ਚੀਜ਼ਾਂ ਨੂੰ ਨਾ ਹੰਢਾ ਰਹੇ ਹਾਂ, ਖਾ ਪੀ ਰਹੇ ਹਾਂ, ਵਿਚਰ ਰਹੇ ਹਾਂ ਸਮਾਜ ਵਿੱਚ, ਪਰ ਕਦੇ ਵੀ ਸਾਡੇ ਹਿਰਦੇ 'ਚ ਰੱਬ ਦੇ ਪ੍ਰਤੀ, ਰੱਬ ਦੀ ਖੋਜ ਦੇ ਪ੍ਰਤੀ ਸਾਡੇ ਮਨ 'ਚ ਜਗਿਆਸਾ ਪੈਦਾ ਨਹੀਂ ਹੋਈ। ਅੰਦਰ ਜਿਨ੍ਹਾਂ ਦੇ ਅੰਦਰ ਤੂਫਾਨ ਵਗਿਆ, ਜਿਨ੍ਹਾਂ ਦੇ ਅੰਦਰ ਜਵਾਰ ਭਾਟਾ ਆਈ, ਚਾਹੇ ਕਬੀਰ ਸਾਹਿਬ ਸੀ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਹੈ, ਚਾਹੇ ਨਾਮਦੇਵ ਜੀ ਸੀ, ਚਾਹੇ ਬਾਬਾ ਫਰੀਦ ਸੀ, ਉਹਨਾਂ ਦੇ ਅੰਦਰ ਪਰਮਾਤਮਾ ਦੇ ਪ੍ਰਤੀ ਪੈਦਾਇਸ਼ ਹੋਈ। ਮਹਾਰਾਜ ਕਹਿੰਦੇ ਨਾ ਜਿਹੜਾ ਸ਼ਬਦ ਹੈ, ਇੱਕੋ ਸ਼ਬਦ ਦੀ ਚੋਟ ਲੱਗ ਜਾਵੇ ਨਾ ਤੇ ਬੰਦਾ ਸੰਸਾਰ ਦੀਆਂ ਚੀਜ਼ਾਂ ਭੁੱਲ ਜਾਂਦਾ ਤੇ ਉਸ ਪਾਸੇ ਤੁਰ ਪੈਂਦਾ। ਅਸੀਂ ਸ਼ਬਦ ਦੀ ਚੋਟ ਤੋਂ ਅਜੇ ਬਹੁਤ ਪਰੇ ਹਾਂ। ਮਹਾਤਮਾ ਬੁੱਧ ਨਾ, ਬੁੱਧ ਨੇ ਜੀਵਨ 'ਚ ਇੱਕ ਵਾਰੀ ਬਜ਼ੁਰਗ ਦੇਖਿਆ ਜਿਹਦੇ ਹੱਥ 'ਚ ਖੂੰਡੀ ਫੜੀ ਹੈ, ਤੇ ਇੱਕ ਵਾਰੀ ਡੈੱਡ ਬੋਡੀ ਦੇਖੀ, ਤੇ ਜੀਵਨ 'ਚ ਇੱਕ ਵਾਰੀ ਮੁਰਝਾਏ ਫੁੱਲ ਦੇਖੇ, ਤੇ ਜੀਵਨ ਦੇ ਵਿੱਚ ਬਦਲਾਅ ਆ ਗਿਆ। ਸਿਰਫ ਇੱਕ ਵਾਰ ਕੁਮਲਾਏ ਹੋਏ ਫੁੱਲ, ਬਨਸਪਤੀ ਵੇਖੀ ਹੈ, ਤੇ ਇੱਕ ਵਾਰੀ ਬਜ਼ੁਰਗ ਵੇਖਿਆ, ਤੇ ਇੱਕ ਵਾਰੀ ਮੁਰਦਾ ਵੇਖਿਆ। ਸਿਰਫ ਇੱਕ ਵਾਰੀ ਜੀਵਨ ਬਦਲ ਗਿਆ। ਕਹਿਣ ਲੱਗੇ ਇਹੀ ਹੈ ਕੁਛ, ਸਾਰਾ ਕੁਝ ਛੱਡ ਕੇ ਪਰਮਾਰਥ ਦੀ, ਜਿਹਨੂੰ ਮਹਾਤਮਾ ਬੁੱਧ ਨਿਰਵਾਣ ਦੀ ਪ੍ਰਾਪਤੀ ਕਹਿੰਦੇ ਆ ਨਾ, ਉਸ ਪਾਸੇ ਤੁਰ ਪਿਆ। ਅਸੀਂ ਸਾਰਾ ਕੁਝ ਵੇਖੀ ਜਾਂਦੇ, ਫਿਰ ਵੀ ਵੇਖ ਕੇ ਨਾ, ਜਿੱਦਾਂ ਬਿੱਲੀ ਜਿਹੜੀ ਨਾ ਕਬੂਤਰ ਨੂੰ ਦੇਖ ਕੇ ਅੱਖਾਂ ਮੀਟ ਲੈਂਦੀ, ਅੱਖਾਂ ਮੀਟ ਲਈਆਂ, ਚਲੋ ਠੀਕ ਹੈ ਜੀ, ਸਤਨਾਮ। ਸਾਰਾ ਕੁਝ ਦੇਖ ਕੇ, ਸਾਰਾ ਕੁਝ ਕਰਕੇ ਉਹ ਜਗਿਆਸਾ, ਉਹ ਅਗਨ, ਉਹ ਜਿਹੜਾ ਵੀਰ ਰਸ, ਉਹ ਜਿਹੜਾ ਸ਼ਬਦ ਦਾ ਬਾਣ ਹੈ, ਸਾਡੇ ਅੰਦਰ ਨਹੀਂ ਵੱਜਦਾ। ਜਦੋਂ ਸਾਡੇ ਅੰਦਰ ਵੱਜੇਗਾ ਨਾ, ਤੇ ਫਿਰ ਅਸੀਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲਾਂਗੇ। ਸਾਨੂੰ ਕੋਈ ਕਹੀ ਜਾਵੇ ਕੁਝ, ਤੇ ਅਸੀਂ ਉਸ ਰਸਤੇ ਤੇ ਤੁਰੇ ਜਾਵਾਂਗੇ। ਜਿੱਦਾਂ ਗੁਰੂ ਨਾਨਕ ਮਹਾਰਾਜ ਕਹਿੰਦੇ ਨਾ, ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਭਇਆ ਦੀਵਾਨਾ ਸਾਹ ਕਾ ਨਾਨਕ ਵਿਚਾਰਾ। ਕਹਿੰਦੇ ਕੋਈ ਭੂਤਨਾ ਕਹੀ ਜਾਂਦਾ ਸੀ, ਕੋਈ ਬੇਤਾਲਾ ਕਹੀ ਜਾਂਦਾ ਸੀ, ਕੋਈ ਕੁਝ ਕਹੀ ਜਾਂਦਾ ਸੀ। ਕਹਿੰਦੇ ਮੈਂ ਕੀ ਆ? ਭਇਆ ਦੀਵਾਨਾ ਸਾਹ ਕਾ ਨਾਨਕ ਵਿਚਾਰ। ਕਹਿੰਦੇ ਮੈਂ ਤਾਂ ਉਹਦਾ ਦੀਵਾਨਾ ਜਿਹਨੇ ਦੁਨੀਆ ਨੇ ਜੋ ਕਹਿਣਾ ਕਹੀ ਜਾਵੇ। ਇਸ ਕਰਕੇ ਜਦੋਂ ਜਿੰਨੀ ਦੇਰ ਤੱਕ ਸ਼ਬਦ ਦਾ ਬਾਣ ਸਾਡੇ ਅੰਦਰ ਨਹੀਂ ਹੁੰਦਾ, ਉਨੀ ਦੇਰ ਤੱਕ ਸਾਡਾ ਸਾਰਾ ਕੁਝ ਬਾਹਰ ਬਾਹਰ ਰਹਿ ਜਾਂਦਾ। ਜਦੋਂ ਅਸੀਂ ਜੀਵਨ 'ਚ ਪ੍ਰਸ਼ਾਦਾ ਛਕਦੇ ਹਾਂ ਨਾ, ਸੰਸਾਰਕ ਉਦਾਹਰਨ, ਪ੍ਰਸ਼ਾਦਾ ਛਕਦੇ ਹਾਂ, ਕਈ ਵਾਰੀ ਮਾਨਸਿਕ ਤੌਰ ਤੇ ਅਸੀਂ ਹਾਜ਼ਰ ਨਾ ਹੋਈਏ ਨਾ, ਅਸੀਂ ਰੋਟੀ ਖਾ ਵੀ ਲਈ ਤੇ ਕਈ ਚੇਤਾ ਭੁੱਲ ਜਾਂਦਾ ਵੀ ਖਾਣਾ ਖਾਧਾ ਵੀ ਹੈ, ਪਤਾ ਹੀ ਨਹੀਂ। 5 ਮਿੰਟ ਬਾਅਦ ਸੋਚੀਏ ਕਿਹੜੀ ਦਾਲ ਨਾਲ ਖਾਧਾ, ਕਿਹੜੀ ਸਬਜ਼ੀ ਨਾਲ ਖਾਧਾ, ਕਿਉਂਕਿ ਅਸੀਂ ਗੈਰ ਹਾਜ਼ਰ ਸੀ ਪ੍ਰਸ਼ਾਦਾ ਛਕਣ ਲੱਗੇ, ਪਤਾ ਹੀ ਨਹੀਂ, ਨਾ ਭੁੱਖ ਮਿਟੀ ਹੈ, ਨਾ ਖਾਣ ਦਾ ਪਤਾ ਲੱਗਾ। ਕਈ ਵਾਰੀ ਸੋਚਦਾ ਬੰਦਾ ਵੀ ਮੈਂ ਵਾਕਿਆ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਉਹੀ ਹੁੰਦਾ, ਸਾਰਾ ਕੁਝ ਉਹੀ ਹੁੰਦਾ। ਤੇ ਜਦੋਂ ਖੁਦ ਪ੍ਰੈਜ਼ੈਂਟ ਹੁੰਦੇ ਆ ਨਾ, ਤਾਂ ਫਿਰ ਜਦੋਂ ਪ੍ਰਸ਼ਾਦਾ ਛਕਿਆ ਨਾ, ਤੇ ਫਿਰ ਉਹਦਾ ਆਨੰਦ ਬੜਾ ਆਉਂਦਾ ਹੈ। ਤੇ ਫਿਰ ਸੋਚਦੇ ਹਾਂ ਵੀ ਬੜਾ ਆਨੰਦ ਆਇਆ, ਪ੍ਰਸ਼ਾਦਾ ਵੀ ਉਹੀ, ਆਟਾ ਵੀ ਉਹੀ ਚੱਕੀ ਦਾ, ਦਾਲ ਸਬਜ਼ੀ ਵੀ ਉਹੀ, ਪਰ ਆਨੰਦ ਬਹੁਤ ਆਇਆ, ਕਿਉਂਕਿ ਅਸੀਂ ਖੁਦ ਗੈਰ ਹਾਜ਼ਰ ਹੁੰਦੇ ਹਾਂ। ਪਾਠ ਕਰਨ ਲੱਗੇ ਵੀ ਗੈਰ ਹਾਜ਼ਰ ਹੁੰਦੇ ਹਾਂ, ਅਰਦਾਸ ਕਰਨ ਲੱਗੇ ਵੀ ਗੈਰ ਹਾਜ਼ਰ ਹੁੰਦੇ ਹਾਂ, ਬਾਣੀ ਪੜ੍ਹਨ ਲੱਗੇ ਵੀ ਗੈਰ ਹਾਜ਼ਰ ਹੁੰਦੇ ਹਾਂ, ਰੱਬ ਰੱਬ ਕਰਨ ਲੱਗੇ ਵੀ ਗੈਰ ਹਾਜ਼ਰ ਹੁੰਦੇ ਹਾਂ, ਉਹਨੂੰ ਯਾਦ ਕਰਨ ਲੱਗੇ ਵੀ ਗੈਰ ਹਾਜ਼ਰ ਹੁੰਦੇ ਹਾਂ, ਭੋਜਨ ਕਰਨ ਲਈ ਵੀ ਗੈਰ ਹਾਜ਼ਰ ਹੁੰਦੇ ਹਾਂ, ਭਜਨ ਕਰਨ ਲਈ ਵੀ ਗੈਰ ਹਾਜ਼ਰ ਹੁੰਦੇ ਹਾਂ। ਤੇ ਜਦੋਂ ਅਸੀਂ ਹਾਜ਼ਰ ਹੋਵਾਂਗੇ ਨਾ, ਮਹਾਰਾਜ ਕਹਿੰਦੇ ਨਾ ਬਈ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਜਦੋਂ ਮੈਂ ਸੀ ਨਾ ਉਦੋਂ ਤੂੰ ਨਹੀਂ ਸੀ, ਤੇ ਜਦੋਂ ਤੂੰ ਹੋ ਗਿਆ ਨਾ ਉਦੋਂ ਮੈਂ ਮਿਟ ਗਈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਹ ਜਿਹੜੀ ਮੈਂ ਆ ਨਾ, ਮੈਂ ਤੋਂ ਭਾਵ ਜਿਹੜਾ ਹੰਕਾਰ ਹੈ ਉਹੀ ਨਹੀਂ ਖਤਮ ਹੁੰਦਾ, ਨਾ ਬਾਣੀ ਪੜ੍ਹ ਕੇ, ਨਾ ਸਿਮਰਨ ਕਰਕੇ, ਨਾ ਨਾਮ ਜਪ ਕੇ, ਉਹੀ ਨਹੀਂ ਖਤਮ ਹੁੰਦਾ। ਬਸ ਜਦੋਂ ਉਹ ਖਤਮ ਹੋ ਗਿਆ ਫਿਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਤੂੰ ਆ ਗਿਆ ਤੇ ਫਿਰ ਮੈਂ ਖਤਮ ਹੋ ਗਿਆ, ਫਿਰ ਉਹਦਾ ਰੂਪ ਬਣ ਗਿਆ। ਇਸ ਕਰਕੇ ਗੁਰੂ ਮਹਾਰਾਜ ਦੀ ਬਾਣੀ, ਗੁਰੂ ਮਹਾਰਾਜ ਦੇ ਵਿਚਾਰਾਂ ਨੂੰ ਅਸੀਂ ਆਪਣੇ ਹਿਰਦੇ 'ਚ ਧਾਰਨ ਕਰੀਏ, ਜਿਹਦੇ ਨਾਲ ਸਾਡਾ ਹਿਰਦਾ ਉਹਦੇ ਨਾਲ ਜੁੜ ਸਕੇ, ਸਾਡਾ ਬੈਠਣਾ, ਸਾਡਾ ਗੁਰਪੁਰਬ ਮਨਾਉਣਾ ਸਫਲਾ ਹੋ ਸਕੇ। ਤੋ ਆਪ ਸਾਰੀ ਸੰਗਤ ਨੇ ਮਹਾਰਾਜ ਦਾ 648ਵਾਂ ਗੁਰਪੁਰਬ ਮਨਾਇਆ। ਸਤਿਗੁਰੂ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ। ਸਾਰੇ ਨਗਰ ਨੇ ਮਿਲ ਕੇ, ਨੌਜਵਾਨਾਂ ਨੇ, ਸੰਗਤਾਂ ਨੇ, ਸਾਰਿਆਂ ਨੇ ਮਿਲ ਕੇ ਦਿਹਾੜਾ ਮਨਾਇਆ। ਸਾਰਿਆਂ ਦਾ ਧੰਨਵਾਦ, ਮਹਾਰਾਜ ਦੀ ਬਾਣੀ ਦਾ ਧੰਨਵਾਦ। ਸਤਿਗੁਰੂ ਜੀ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ। kirtan ਦੀ ਵਿਚਾਰਾਂ ਦੀ ਸਮਾਪਤੀ ਹੈ। ਬੱਚੀ ਇੱਕ ਸ਼ਬਦ ਪੜ੍ਹੇਗੀ ਕਿਰਨਦੀਪ ਕੌਰ, ਉਹਦੇ ਕੋਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਸਰਵਣ ਕਰਨਾ। ਪ੍ਰੇਮ ਦੇ ਨਾਲ ਜਿਵੇਂ ਬੈਠੇ ਹੋ ਇਵੇਂ ਬੈਠ ਕੇ ਸ਼ਬਦ ਗੁਰਬਾਣੀ ਦਾ ਸਰਵਣ ਕਰਨਾ ਜੀ। ਸਾਰੀ ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।